ਤਾਜੇ ਸੂਏ ਪਸ਼ੂਆਂ ਨੂੰ ਲੇਟੀ ਖਵਾਉਣ ਦਾ ਸਹੀ ਤਰੀਕਾ। ਦੋਸਤੋ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਲੇਟੀ ਬਣਾਉਣ ਦੀ ਵੀ ਕੀ ਕੀ ਚੀਜ਼ਾਂ ਪਾ ਕੇ ਬਣਾਉਣੀ ਆ, ਉਹ 'ਚ ਬਹੁਤ ਭਰਾਵਾਂ ਦੇ ਫੋਨ ਤੇ ਕਮੈਂਟ ਆਏ ਸੀ ਕਿ ਸਾਡੇ ਪਸ਼ੂ ਖਾਂਦੇ ਨਹੀਂ ਹੈਗੇ ਲੇਟੀ, ਜਾਂ ਸਾਡੇ ਪਸ਼ੂਆਂ ਨੂੰ ਗਰਮੈਸ਼ ਜ਼ਿਆਦੇ ਆ ਤੇ ਇਹ ਲੇਟੀ ਆਪਾਂ ਨਹੀਂ ਪਾ ਸਕਦੇ ਗਰਮ ਪਸ਼ੂ ਨੂੰ। ਤਾਂ ਆਪਾਂ ਅੱਜ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ। ਜਦੋਂ ਤੁਸੀਂ ਲੇਟੀ ਤਿਆਰ ਕਰਾਉਣੀ ਆ, ਲੇਟੀ ਦੇ ਵਿੱਚ ਆਪਾਂ 20 ਕਿਲੋ ਕਣਕ, 10 ਕਿਲੋ ਛੋਲੇ, 10 ਕਿਲੋ ਜੌਂ ਪਾਉਣੇ ਆ ਤੇ ਲੀਵਰ ਟੋਨਿਕ ਜ਼ਰੂਰ ਦੇਣਾ। ਲੀਵਰ ਟੋਨਿਕ ਤੁਸੀਂ 100 ml ਦੇਣਾ ਗਾ ਪਸ਼ੂ ਨੂੰ, ਜਿਹੜੀ ਮਰਜ਼ੀ ਕੰਪਨੀ ਦਾ ਲੈ ਲਿਓ। ਇਹਦੇ ਨਾਲ ਕੀ ਹੁੰਦਾ ਕਿ ਪਸ਼ੂ ਦੇ ਲੀਵਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦਿੱਕਤ ਆ, ਉਹ ਸਹੀ ਹੋ ਜਾਂਦੀ ਆ, ਭੁੱਖ ਲੱਗਣ ਲੱਗ ਜਾਂਦੀ ਆ, ਪਸ਼ੂ ਪੂਰੀ ਹਾਜ਼ਮ ਕਰੂਗਾ, ਤੁਹਾਡਾ ਪਸ਼ੂ ਗੋਹੇ ਰਾਹੀਂ ਨਹੀਂ ਕੱਢੂਗਾ। ਤੇ ਨਾਲ ਜਦੋਂ ਤਿਆਰ ਹੋ ਗਈ ਰਹਿਣ ਲਈ ਬਿਲਕੁਲ ਤੁਸੀਂ ਗੁਲਕੰਦ ਜ਼ਰੂਰ ਪਾਉਣੀ ਆ 100-100 ਗ੍ਰਾਮ। ਇਹ ਤੁਸੀਂ ਆਪਦੇ ਪਸ਼ੂਆਂ ਦੇ ਹਿਸਾਬ ਨਾਲ ਬਣਾ ਲਿਓ, ਜਿੰਨੇ ਪਸ਼ੂ ਆ ਤੁਹਾਡੇ ਉਸ ਹਿਸਾਬ ਨਾਲ ਬਣਾ ਲਿਓ। ਆਪਾਂ ਇੱਕ ਪਸ਼ੂ ਦੀ 1 ਕਿਲੋ ਲੇਟੀ ਤਿਆਰ ਕਰਦੇ ਹਾਂ ਤੇ ਨਾਲ ਤੁਸੀਂ ਗੁਲਕੰਦ ਪਾਉਣੀ ਹੈ ਤੇ ਲੀਵਰ ਟੋਨਿਕ ਪਾਉਣਾ ਗਾ। ਤੇ ਆਪਾਂ ਇਹ ਵਰਤਦੇ ਆ ਤੇ ਦੇਖ ਸਕਦੇ ਹੋ ਤੁਸੀਂ ਖਾਂਦੇ ਪਸ਼ੂ। ਬਹੁਤ ਭਰਾਵਾਂ ਦਾ ਇਹ ਸਵਾਲ ਸੀਗਾ ਕਿ ਸਾਡੇ ਪਸ਼ੂ ਖਾਂਦੇ ਨਹੀਂ ਹੈਗੇ। ਉਹ ਅੱਡੋ ਅੱਡੀ ਪਸ਼ੂਆਂ ਦੇ ਹਿਸਾਬ ਹੁੰਦਾ। ਦੇਖ ਸਕਦੇ ਹੋ ਤੁਸੀਂ, ਆਹ ਆਪਣੀ ਵੈੜ ਆ, ਵੈੜ ਨੂੰ ਵੀ ਵਰਤਦੇ ਹਾਂ ਆਪਾਂ, ਮੱਝਾਂ ਨੂੰ ਵੀ ਵਰਤਦੇ ਹਾਂ। ਸਾਰੇ ਪਸ਼ੂਆਂ ਤੇ ਆਪਾਂ ਟਰਾਇਲ ਲਾ ਕੇ ਦੇਖਦੇ ਹਾਂ, ਫਿਰ ਵੀਡੀਓ ਪਾਉਣੇ ਆ। ਦੇਖੋ ਤੁਸੀਂ, ਆਪਣੀ ਜਰਸੀ ਵੈੜ ਆ, ਪਹਿਲੇ ਸੂਏ ਆ, ਦੇਖ ਸਕਦੇ ਹੋ ਕਿੰਨੇ ਚਾਅ ਦੇ ਨਾਲ ਖਾਂਦੀ ਆ। ਬਿਲਕੁਲ ਵੀ ਨਹੀਂ ਆਪਣੇ ਪਸ਼ੂ ਛੱਡਦੇ, ਜਿਹੜੇ ਮਰਜ਼ੀ ਪਸ਼ੂ ਨੂੰ ਧਰ ਦਈਏ। ਲੇਟੀ ਆਪਾਂ ਸਾਰੇ ਪਸ਼ੂਆਂ ਨੂੰ ਇੱਕ ਤਰ੍ਹਾਂ ਦੀ ਕੋਈ ਤਿਆਰ ਕਰਦੇ ਹੈਗੇ ਆ। ਇਹ ਸੂਣ ਤੋਂ ਪਹਿਲਾਂ ਨਹੀਂ ਪਾਉਣੀ ਆਪਾਂ ਲੇਟੀ, ਸੂਣ ਤੋਂ ਬਾਅਦ ਦੇ ਵਿੱਚ ਪਾਉਣੀ ਹੈ। ਜਦੋਂ 10-11 ਦਿਨ ਹੋ ਜਾਣ ਪਸ਼ੂ ਸੂਏ ਨੂੰ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਲੇਟੀ ਤਿਆਰ ਕਰ ਲਿਓ। ਆਪਣੀ ਪ੍ਰੋਪਰ ਵੀਡੀਓ ਪਾਈ ਹੋਈ ਆ ਲੇਟੀ ਦਾ ਸਮਾਨ ਕੀ ਕੀ ਪਾ ਕੇ ਆਪਾਂ ਲੇਟੀ ਤਿਆਰ ਕਰਨੀ ਆ। ਇਹਦੇ ਨਾਲ ਪਸ਼ੂ ਜਿਵੇਂ ਤਾਜੇ ਸੂਏ ਪਸ਼ੂ ਆ, ਦੁੱਧ ਨਹੀਂ ਤੋੜਦੇ ਹੈਗੇ, ਪੀਕ ਲੈਵਲ ਤੇ ਚੱਲਦੇ ਆ। ਜਿੰਨਾ ਦੁੱਧ ਪਸ਼ੂ ਦੀ ਕਪੈਸਿਟੀ ਹੁੰਦੀ ਆ ਦੁੱਧ ਦੇਣ ਦੀ, ਉਨਾ ਹੀ ਪਸ਼ੂ ਦੁੱਧ ਦਿੰਦਾ ਗਾ। ਤੇ ਆਹ ਦੇਖ ਸਕਦੇ ਹੋ ਤੁਸੀਂ ਆਪਣੇ ਆਹ ਝੋਟੀ ਨੂੰ ਮਹੀਨਾ ਹੋ ਗਿਆ ਸੂਈ ਨੂੰ, ਵੈੜ ਨੂੰ 18-19 ਦਿਨ ਹੋ ਗਏ, ਦੋਨਾਂ ਨੂੰ ਲੇਟੀ ਚੱਲਦੀ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।